ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਮੇਰੇ ਚੈਨਲ ਰੀਤ ਕੌਰ ਤੇ। ਤੇ ਆਪਾਂ ਲੈ ਕੇ ਆਏ ਜੀ ਅੱਜ ਸੂਟਾਂ ਦੀ ਵੀਡੀਓ। ਕੋਟਨ ਦੇ ਸੂਟ ਨਾਲ ਕੋਟਨ ਦੇ ਦੁਪੱਟੇ ਆ। ਆ ਦੇਖੋ ਜੀ, ਆਹ ਆ ਗਈ ਸਲਵਾਰ, ਆ ਗਈ ਕਮੀਜ਼, ਆਹ ਦੁਪੱਟਾ ਹੈ ਜੀ ਨਾਲ। ਇਹਦਾ ਰੇਟ ਹੈ ਜੀ ਸਾਢੇ ਛੇ ਸੌ। ਆਹ ਦੇਖੋ ਜੀ, ਬਹੁਤ ਸੋਹਣਾ ਕੱਪੜਾ, ਬਹੁਤ ਸੌਫਟ ਕੱਪੜਾ। ਇਹਦੇ ਨਾਲ ਆਹ ਚੁੰਨੀ ਹੈ, ਚੁੰਨੀ ਤੇ ਪੱਟੀ ਲੱਗੀ ਹੋਈ ਆ। ਦੇਖੋ, ਬਹੁਤ ਡਬਲ ਦੁਪੱਟਾ ਹੈ। ਬਹੁਤ ਸੋਹਣੇ ਕਲਰ ਆਏ ਇਹਦੇ ਵਿੱਚ ਵੀ, ਬਹੁਤ ਕਲਰ ਆਏ। ਇਹਦਾ ਪ੍ਰਾਈਜ਼ ਹੈ ਜੀ ਸਾਢੇ ਪੰਜ ਸੌ। ਦੇਖੋ ਜੀ, ਇਹ ਤੇ ਹੈਂਡ ਵਰਕ ਕੀਤਾ ਹੋਇਆ ਜੀ, ਆਹ ਮੋਤੀ ਲੱਗੇ ਹੋਏ ਆ, ਆਹ ਗਲਾ ਬਣਿਆ ਹੋਇਆ, ਆਹ ਬਾਟਮ ਹੈ ਜੀ ਤੇ ਆਹ ਚੁੰਨੀ ਹੈ ਇਹਦੇ ਨਾਲ, ਦੁਪੱਟਾ। ਆਹ ਦੇਖੋ ਜੀ, ਇਹਦਾ ਪ੍ਰਾਈਜ਼ ਹੈ ਜੀ ਸਾਢੇ ਛੇ ਸੌ ਰੁਪਈਆ। ਇਹਦਾ ਪ੍ਰਾਈਜ਼ ਸਾਢੇ ਛੇ ਸੌ ਹੈ। ਆ ਦੇਖੋ, ਬਹੁਤ ਕਲਰ ਆਏ ਇਹਨਾਂ ਸੂਟਾਂ ਦੇ ਵਿੱਚ। ਦੇਖੋ ਜੀ, ਆ ਵੀ ਦੁਪੱਟਾ ਦਿਖਾਵਾਂ ਤੁਹਾਨੂੰ ਖੋਲ ਕੇ। ਇਹਦਾ ਪ੍ਰਾਈਜ਼ ਵੀ ਸਾਢੇ ਛੇ ਸੌ ਹੈ। ਦੇਖੋ ਜੀ, ਆਹ ਸਲਵਾਰ ਆ ਗਈ ਜੀ ਤੇ ਆਹ ਕਮੀਜ਼ ਆ ਗਈ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਆਏ ਇਹਦੇ ਵਿੱਚ। ਇਹਦਾ ਪ੍ਰਾਈਜ਼ ਵੀ ਸਾਢੇ ਛੇ ਸੌ ਆ। ਇਹਨਾਂ ਚੋਂ ਕੋਈ ਵੀ ਮੇਰੀ ਭੈਣ ਨੂੰ ਕੋਈ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਆਰਡਰ ਬੁੱਕ ਕਰਵਾਇਓ ਤੇ ਮੈਸੇਜ ਕਰਿਓ ਮੈਨੂੰ ਜ਼ਰੂਰ। ਮੇਰੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।